ਹੋਰ ਸਾਰੀ ਸੰਗਤ ਰਾਜੀ ਬਾਜੀ ਆ? ਮਾਲਕ ਮਿਹਰ ਭਰਿਆ ਹੱਥ ਰੱਖੇ ਸੱਚੀ ਸਰਕਾਰ। ਬਾਕੀ ਜਿੰਨੇ ਵੀ ਬੱਚੇ ਸਾਡੇ ਨਾਲ ਜੁੜਨਗੇ ਲਾਈਵ ਦੇ ਵਿੱਚ, ਮਾਲਕ ਉਹਨਾਂ ਨੂੰ ਤਰੱਕੀਆਂ ਬਖਸ਼ੇ, ਦਾਤਾ ਸਰਕਾਰ ਮਿਹਰ ਭਰਿਆ ਹੱਥ ਰੱਖੇ, ਗੌਸ ਪਾਕ 11ਵੀਂ ਵਾਲਾ ਪੀਰ ਜਿਹੜਾ ਬਦਲ ਦਵੇ ਤਕਦੀਰ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਸਾਰੇ ਬੱਚੇ ਥੋੜੇ ਲਾਈਵ ਦੇ ਵਿੱਚ ਆ ਜਾਣ ਤਾਂ ਫਿਰ ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ। ਹਾਂ, ਰਾਣਾ ਪੁੱਤ, ਜਿਉਂਦੇ ਵਸਦੇ ਰਹੋ ਪੁੱਤ, ਭਲਾ ਹੋਵੇ, ਮਹਾਰਾਜ ਲੰਬੀਆਂ ਉਮਰਾਂ ਕਰੇ, ਦਾਤਾ ਸਰਕਾਰ ਮਿਹਰ ਭਰਿਆ ਹੱਥ ਰੱਖੇ ਸੱਚੀ ਸਰਕਾਰ।
ਅੱਗੇ ਤੋਂ ਅੱਗੇ
ਬਾਕੀ ਪੁੱਤ, ਲਾਈਵ ਆਪਾਂ ਬਸ ਤੁਹਾਨੂੰ ਪਤਾ ਵੀ ਜਿਹੜੀ ਗੱਲਬਾਤ ਚੱਲਦੀ ਪਈ ਆ, ਉਹਦੇ ਕਰਕੇ ਲਾਈਵ ਹੋਣਾ ਪੈਂਦਾ। ਤੇ ਦੇਖੋ, ਸਾਨੂੰ ਸਾਰਿਆਂ ਦਾ ਦੁੱਖ ਹੈ, ਕਿਸੇ ਦਾ ਸ਼ਾਨ ਦੇ ਖਿਲਾਫ ਬੋਲਣਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ। ਗੱਲ ਇਹ ਨਹੀਂ ਹੈਗਾ ਕਿ ਬਾਬਾ ਮਨਪ੍ਰੀਤ ਕਿਸੇ ਨੂੰ ਕਿਉਂ ਰੋਕ ਰਿਹਾ। ਦੁੱਖ ਇਸ ਚੀਜ਼ ਦਾ ਕਿ ਇੱਕ ਤਾਂ ਉਹਦੀ ਪਰਸਨਲ ਲਾਈਫ ਨੂੰ ਜਾ ਕੇ ਫੋਲਾ ਫਲਾਈ ਕਰਦੇ ਆ, ਕਿਉਂਕਿ ਹਰ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਰੈਪ ਬਣਾਉਣ ਲਈ ਸਾਰੀ ਜ਼ਿੰਦਗੀ ਉਹਨੂੰ ਲੰਘ ਜਾਂਦੀ ਹੈ ਕਿ ਮੈਂ ਇੱਜ਼ਤ ਬਣਾਉਣੀ ਆਪਣੀ, ਚਾਹੇ ਦੋ ਟਾਈਮ ਦੀ ਉਹ ਰੋਟੀ ਖਾ ਕੇ ਸੌਂਦਾ ਤੇ ਚਾਹੇ ਕਰੋੜਾਂ ਦਾ ਮਾਲਕ ਹੈ, ਇੱਜ਼ਤ ਸਭ ਦੀ ਇੱਕ ਹੈ। ਚਲੋ ਠੀਕ ਹੈ, ਬਾਬਿਆਂ ਨੂੰ ਇਹ ਚਾਹੀਦਾ ਵੀ ਜਾ ਕੇ ਅਸੀਂ ਉਹਨਾਂ ਨੂੰ ਨਿਮਰਤਾ ਨਾਲ ਬਿਠਾ ਕੇ, ਉਹਨਾਂ ਨੂੰ ਪੁੱਛ ਕੇ ਸਮਝਾ ਦਈਏ। ਤੁਸੀਂ ਸੋਸ਼ਲ ਮੀਡੀਆ ਤੇ ਲਿਆ ਕੇ ਉਹਨਾਂ ਨੂੰ ਇੰਨਾ ਕੁ ਜਲੀਲ ਕਰਦੇ ਹੋ, ਉਹਨਾਂ ਦੀ ਰੈਪੂਟੇਸ਼ਨ ਨੂੰ ਤਾਰ-ਤਾਰ ਕਰੀ ਜਾਂਦੇ ਹੋ ਤੁਸੀਂ ਜੀ। ਉਹ ਫਲਾਨੀ ਬੀਬੀ ਆ, ਉਹਦਾ 10 ਕੁ ਵਿਆਹ ਹੋਏ ਆ, ਉਹ ਬਾਬੇ ਰਾਣੀ ਆ, ਉਹ ਫਲਾਨਾ ਬਾਬਾ ਆ, ਉਹਨਾਂ ਦੇ ਦਰਬਾਰ। ਯਾਰ, ਦਰਬਾਰ ਉਸ ਅੱਲਾ ਪਾਕ ਦੇ ਚਿਰਾਗ ਰੋਸ਼ਨ, ਜਿੱਥੇ ਰੋਸ਼ਨੀ ਉਸ ਮਾਲਕ ਦੀ ਹੈ, ਸੱਚੀ ਸਰਕਾਰ ਦੀ ਹੈ, ਤੇ ਉੱਥੇ ਕੋਈ ਵੀ, ਹਰ ਕੋਈ ਇਨਸਾਨ ਡਰਦਾ ਹੈ ਕਿ ਉਹਨੂੰ ਖੌਫ ਨਹੀਂ ਉਸ ਅੱਲਾ ਪਾਕ ਦਾ? ਹਰ ਕਿਸੇ ਨੂੰ ਖੌਫ ਹੈ ਉਸ ਅੱਲਾ ਪਾਕ ਦਾ, ਤੇ ਉੱਥੇ ਉਹ ਗਲਤ ਕੰਮ ਕਰੂਗਾ? ਚਲੋ ਠੀਕ ਆ, ਤੁਸੀਂ ਕਹਿੰਦੇ ਹੋ ਉੱਥੇ ਨਸ਼ਾ ਚੱਲਦਾ, ਚਲੋ ਸਿਗਰਟਾਂ ਚੱਲਦੀਆਂ, ਬੀੜੀਆਂ ਚੱਲਦੀਆਂ, ਇਹ ਵੀ ਚੀਜ਼ ਨੂੰ ਮੰਨ ਲਿਆ ਆਪਾਂ, ਠੀਕ ਹੈ, ਐਗਰੀ ਆ ਤੁਹਾਡੇ ਨਾਲ, ਨਹੀਂ ਚੱਲੂਗਾ। ਦਰਬਾਰ ਸੋਹਣੇ ਲੱਗਦੇ ਆ, ਸਾਫ ਸੁਥਰੇ ਸੋਹਣੇ ਦਰਬਾਰ ਹੋਣ, ਮੰਨ ਲਿਆ। ਤੁਸੀਂ ਕਿਹਾ ਸਿਰ ਨਹੀਂ ਹਿੱਲਣਾ ਚਾਹੀਦਾ, ਉਹ ਵੀ ਮੰਨ ਲਿਆ। ਪਰ ਉਹਨਾਂ ਗੱਦੀਆਂ ਨਾਲ ਤੁਸੀਂ ਛੇੜਖਾਨੀਆਂ ਕਰ ਰਹੇ ਹੋ, ਜੋ ਪੁਰਾਣੀਆਂ ਗੱਦੀਆਂ ਚੱਲ ਰਹੀਆਂ ਬਜ਼ੁਰਗਾਂ ਦੀਆਂ, ਤੇ ਉੱਥੇ ਆ ਕੇ ਤੁਸੀਂ ਹੱਥ ਪਾਈ ਜਾਂਦੇ ਆ, ਤੇ ਉਹ ਜਿਹੜੀਆਂ ਮੇਨ ਚੀਜ਼ਾਂ ਆ, ਉਹ ਤਾਂ ਰਹਿ ਗਈ।
ਇਹ ਚੀਜ਼ ਨੂੰ ਕਹਿਤਾ ਵੀ ਪਖੰਡ ਭਜਾਓ ਤੇ ਪੰਜਾਬ ਨੂੰ ਬਚਾਓ। ਵਾਹ, ਵੈਰੀ ਗੁੱਡ, ਮੈਂ ਤਾਂ ਕਲੈਪਿੰਗ ਕਰੂੰਗੀ ਇਸ ਗੱਲ ਦੀ। ਇਹ ਨਹੀਂ ਕਿਹਾ ਜਾਂਦਾ ਵੀ ਨਸ਼ਾ ਭਜਾਓ ਤੇ ਜਿਹੜੀਆਂ ਰੋਂਦੀਆਂ ਮਾਵਾਂ ਉਹਨਾਂ ਨੂੰ ਬਚਾਓ, ਇਹ ਨਹੀਂ ਕਿਹਾ ਜਾਂਦਾ। ਮੈਂ ਤਾਂ ਇੱਦਾਂ ਦਾ ਕੋਈ ਨਹੀਂ ਬੰਦਾ ਅੱਗੇ ਆਉਣ ਵਾਲਾ ਦੇਖਿਆ ਜਿਹੜਾ ਕਹਿੰਦਾ ਵੀ ਮੈਂ ਨਸ਼ਾ ਕੱਢ ਕੇ ਛੱਡੂੰਗਾ। ਆਹ ਹਜੇ ਕੱਲ੍ਹ ਤਿੰਨ ਬੱਚਿਆਂ ਦੀ ਮੌਤ ਹੋਈ ਆ, ਇੱਕੋ ਹੀ ਪਿੰਡ ਦੇ ਤੇ ਇੱਕੋ ਥਾਂ ਤੇ ਲਾਸ਼ਾਂ ਪਾਈਆਂ ਹੋਈਆਂ, ਤੇ ਉਹ ਮਾਵਾਂ ਨੂੰ ਪੁੱਛ ਕੇ ਦੇਖੋ ਅੱਜ। ਤੇ ਇੱਕ ਤੁਸੀਂ ਜਿਹੜੇ, ਚਲੋ ਠੀਕ ਹੈ, ਭੋਲੇ ਲੋਕ ਹੈ, ਉਹਨਾਂ ਨੂੰ ਨਹੀਂ ਪਤਾ ਦੁਨੀਆਦਾਰੀ ਦਾ, ਨਹੀਂ ਪਤਾ ਨੂੰ ਰੱਬ ਨੂੰ ਮੰਨਣ ਦਾ, ਕਿਉਂਕਿ ਸਾਡੇ 'ਚ ਜਿਹੜੇ ਮਹਾਂਪੁਰਸ਼ ਆ, ਉਹ ਤਾਂ ਤੁਸੀਂ ਦੇਖ ਹੀ ਰਹੇ ਆ ਸੋਸ਼ਲ ਮੀਡੀਆ ਤੇ, ਵੱਡੇ ਵੱਡੇ ਮਹਾਂਪੁਰਸ਼ ਖੜੇ ਹੋਏ ਆ, ਭਾਨੇ ਵਰਗੇ ਮਹਾਂਪੁਰਸ਼ ਖੜੇ ਹੋਏ ਆ, ਜਿਹੜੇ ਬਹੁਤ ਬੋਲਦੇ ਆ ਔਰ ਐਦਾਂ ਦਾ ਗੰਦ ਬੋਲਦੇ ਜਿੱਥੇ ਮਰਜ਼ੀ ਸੜਕਾਂ ਤੇ ਖੜ ਕੇ। ਇੱਦਾਂ ਦੇ ਮਹਾਂਪੁਰਸ਼ਾਂ ਨੂੰ ਆਪਾਂ ਸਲਾਮ ਕਰਦੇ, ਸਲੂਟ ਕਰਦੇ ਇੱਦਾਂ ਦੇ ਮਹਾਂਪੁਰਸ਼ਾਂ ਨੂੰ ਤੇ ਮਨਪ੍ਰੀਤ ਬਾਬਿਆਂ ਨੂੰ, ਖਾਲਸਿਆਂ ਨੂੰ ਸਲੂਟ ਕਰਦੇ ਆ, ਕਿਉਂਕਿ ਹਰ ਕਿਸੇ ਦੀ ਉਹ ਰੈਪੂਟੇਸ਼ਨ ਜਾ ਕੇ ਦੇਖਦੇ ਆ, ਹਰ ਕਿਸੇ ਨੂੰ, ਜਨਾਨੀ ਦੀ ਇੱਜ਼ਤ ਨੂੰ ਵੀ ਖਿਲਾਰਦੇ ਆ, ਬੰਦੇ ਦੀ ਇੱਜ਼ਤ ਨੂੰ ਵੀ ਖਿਲਾਰਦੇ ਆ, ਠੀਕ ਹੈ, ਉਹ ਕੁਛ ਨਹੀਂ ਦੇਖਦੇ। ਉਹਨਾਂ ਨੂੰ ਜਾ ਦੁੱਖ ਲੱਗਦਾ ਬਹੁਤ ਜ਼ਿਆਦਾ। ਆਪਾਂ ਘਰ ਦੇ ਵਿੱਚ ਜਦੋਂ ਲੜਦੇ ਆ ਨਾ, ਤੇ ਆਪਾਂ ਨੂੰ ਜਦੋਂ ਕੋਈ ਸ਼ਾਨ ਦੇ ਖਿਲਾਫ ਬੋਲਦਾ ਆ ਕਿ ਤੂੰ ਇਸ ਤਰ੍ਹਾਂ, ਤੂੰ ਉਸ ਤਰ੍ਹਾਂ, ਤਾਂ ਫਿਰ ਮਨ ਇਹ ਹੁੰਦਾ ਵੀ ਇਸ ਤਰ੍ਹਾਂ ਧਰਤੀ ਵੇਲ ਦੇ ਦੇ ਤਾਂ ਅਸੀਂ ਵਿੱਚ ਹੀ ਚਲੇ ਜਾਈਏ। ਤੇ ਉਹਨੂੰ ਹਜ਼ਾਰਾਂ ਬੰਦਿਆਂ 'ਚ ਸੋਸ਼ਲ ਮੀਡੀਆ ਤੇ ਪੂਰੇ ਵਰਲਡ ਦੇ ਵਿੱਚ ਘੁਮਾਇਆ ਜਾਂਦਾ ਹੈ। ਤੇ ਉੱਥੇ ਕੀ ਬਣੂਗਾ ਫਿਰ? ਉਹ ਕਿੱਦਾਂ ਮਤਲਬ ਫੇਸ ਕਰੂਗਾ, ਕਿੱਦਾਂ ਦੁਨੀਆ ਦੇ ਮੂਹਰੇ ਆਊਗਾ? ਬਾਬਾ ਜੀ, ਤੁਸੀਂ ਦੇਖੋ, ਮੈਂ ਕਿਸੇ ਦੇ ਸ਼ਾਨ ਦੇ ਖਿਲਾਫ ਨਹੀਂ ਬੋਲਦੀ ਤੇ ਨਾ ਮੈਂ ਬੋਲਣਾ। ਬਾਬਾ ਜੀ, ਤੁਸੀਂ ਜਦੋਂ ਵੀ ਕਦੀ ਮੀਟਿੰਗ ਰੱਖੀ ਨਾ, ਤੇ ਮੈਂ ਤੁਹਾਡੀ ਸ਼ਾਨ ਦੇ ਖਿਲਾਫ ਨਹੀਂ ਬੋਲਾਂਗੀ। ਮਨਪ੍ਰੀਤ ਬਾਬੇ ਲਈ ਹੈ ਵੀਡੀਓ ਸਪੈਸ਼ਲ। ਮੈਂ ਸ਼ਾਨ ਦੇ ਖਿਲਾਫ ਕਿਸੇ ਦੇ ਨਹੀਂ ਬੋਲੂੰਗੀ ਕਿ ਤੂੰ ਇਸ ਤਰ੍ਹਾਂ। ਇਹ ਤਾਂ ਜਿਹੜੇ ਨਾ ਬੰਦੇ ਬਿਲਕੁਲ ਰਹੇ ਆ, ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੁੰਦਾ, ਉਹ ਪਤਾ ਕੀ ਕਹਿੰਦੇ ਹੁੰਦੇ ਵੀ ਇਹਦੀ ਕੋਈ ਕਮੀ ਕੱਢ ਕੇ ਅਸੀਂ ਇਹਦੇ ਨਾਲ ਇਸ ਤਰ੍ਹਾਂ ਲੜਾਂਗੇ। ਅਸੀਂ ਇਸ ਤਰ੍ਹਾਂ ਨਹੀਂ ਬੋਲਣਾ, ਅਸੀਂ ਕਿਸੇ ਦੀ ਇੱਜ਼ਤ ਦੇ ਖਿਲਾਫ ਨਹੀਂ ਬੋਲਣਾ ਹੈਗਾ। ਅਸੀਂ ਤਾਂ ਉਹ ਵਿਚਾਰਾਂ ਨੂੰ ਪੁੱਛਣਾ ਕਿ ਇਹ ਪੰਜਾਬ ਹੈ ਨਾ ਜਿਹੜਾ, ਇਹਦੇ ਤੇ ਰਿਸ਼ੀ ਮੁਨੀ ਪੀਰ ਪੈਗੰਬਰ, ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਭ ਨੇ ਇੱਥੇ ਵਾਸ ਕੀਤਾ। ਇਹ ਸਾਰਿਆਂ ਦੀ ਧਰਤੀ ਹੈ। ਇਹ ਸਾਰਿਆਂ ਦੀ ਧਰਤੀ ਹੈ ਤੇ ਹਰ ਕਿਸੇ ਨੂੰ ਜੀਣ ਦਾ ਹੱਕ ਹੈ। ਮੈਂ ਅੱਜ ਵੀ ਕਹਿੰਦੀ ਪਈ ਹਾਂ, ਦੇਖੋ ਬਾਬਾ ਜੀ ਮਨਪ੍ਰੀਤ, ਮੈਂ ਮਨਪ੍ਰੀਤ ਕਹੂੰਗੀ ਕਿਉਂਕਿ ਖਾਲਸਾ ਮੈਂ ਨਹੀਂ ਕਹਿਣਾ ਚਾਹੁੰਦੀ ਤੁਹਾਨੂੰ, ਕਿਉਂਕਿ ਜਦੋਂ ਤੁਸੀਂ ਕਿਸੇ ਦੀ ਇੱਜ਼ਤ ਨੂੰ, ਜਨਾਨੀ ਦੀ ਇੱਜ਼ਤ ਨੂੰ ਉਛਾਲਦੇ ਆ ਨਾ, ਮੈਂ ਖਾਲਸਾ ਨਹੀਂ ਕਹਿੰਦੀ ਗੀ। ਤੇ ਮਨਪ੍ਰੀਤ, ਮੇਰੀ ਗੱਲ ਸੁਣ। ਅੱਲਾਹ ਪਾਕ ਨੇ ਜਦੋਂ ਸਾਨੂੰ ਸਾਜ ਕੇ ਭੇਜਿਆ ਸੀ ਨਾ, ਤੇ ਉਹਨੇ ਸਾਨੂੰ ਇਬਾਦਤ ਲਈ ਭੇਜਿਆ ਸੀ, ਇਬਾਦਤ ਕਰੋ, ਰੱਬ ਦਾ ਨਾਂ ਲਓ। ਪਰ ਇੱਥੇ ਆ ਕੇ ਅਸੀਂ ਲੋਕ ਪਤਾ ਕੀ ਕਰਦੇ ਆ ਕਿ ਅਸੀਂ ਖੁਦ ਰੱਬ ਆ, ਅਸੀਂ ਫੈਸਲੇ ਕਰਨੇ ਆ, ਉਹਨੇ ਨਹੀਂ ਫੈਸਲਾ ਕਰਨਾ, ਅਸੀਂ ਫੈਸਲੇ ਕਰਨੇ ਆ। ਅਸੀਂ ਘਰ ਘਰ ਜਾ ਕੇ ਹੁਣ ਪਹਿਲਾਂ ਉਹਨਾਂ ਦੀਆਂ ਪੁੱਛਦੇ ਆ ਵੀ ਤੁਹਾਡੇ ਤੇ ਕੀ ਹੋਇਆ ਸੀ, ਉਹਦੇ ਤੇ ਫਲਾਨੇ ਤੇ ਪਰਚੇ ਹੋਏ ਆ, ਫਲਾਨੇ ਤੇ ਫਲਾਨਾ ਇਸ ਤਰ੍ਹਾਂ ਸੀ, ਉਹਨੇ ਆਹ ਗਲਤੀ ਕੀਤੀ ਸੀ, ਉਹਨੇ ਗਲਤੀਆਂ ਬਹੁਤ ਕਰਦੇ ਆ, ਰਾਜੇ ਮਹਾਰਾਜਿਆਂ ਤੋਂ ਗਲਤੀਆਂ ਹੋਈਆਂ ਹੋਈਆਂ। ਇੱਥੋਂ ਤੱਕ ਜਿਹੜੇ ਉਸ ਅੱਲਾਹ ਪਾਕ ਨੂੰ ਮੰਨਣ ਵਾਲੇ, ਉਹਨਾਂ ਤੋਂ ਵੀ ਗਲਤੀਆਂ ਹੋਈਆਂ।
ਜਿਹੜੇ ਬਾਬੇ ਮਨਪ੍ਰੀਤ ਨਾਲ ਬੈਠੇ ਸੀ, ਉਹ ਵੀ ਲਾਈਵ ਵਿੱਚ ਆਏ ਹੋਏ ਨੇ। ਆਹ ਉਹਨਾਂ ਦੀ ਡੇਟ ਮੇਰੀ।
ਤੁਸੀਂ ਸਾਰੇ ਇੱਕ ਪਾਸੇ ਹੋ ਗਏ ਹੋ। ਜੇ ਕਿਸੇ ਚੇਲੇ ਕੋਲ ਚਲੇ ਜਾਂਦੇ ਆ, ਉਹ ਕਹਿੰਦੇ, "ਹਾਂਜੀ, ਪਖੰਡਵਾਦ ਹੈ।" ਇਸ ਤਰ੍ਹਾਂ ਨਾ ਬੋਲੋ। ਮੈਂ ਬਾਰ-ਬਾਰ ਬੇਨਤੀ ਕਰਦੀ ਹਾਂ, ਬਾਰ-ਬਾਰ ਮੈਂ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਦੀ ਹਾਂ, ਇਸ ਤਰ੍ਹਾਂ ਨਾ ਬੋਲੋ, ਪਖੰਡਵਾਦ ਪਖੰਡਵਾਦ ਨਹੀਂ ਹੁੰਦਾ। ਤੇ ਗੁਰੂ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਕਿਹਾ ਸੀ ਨਾ ਕਿ ਮੈਨੂੰ ਸਿੱਖ ਪਿਆਰਾ, ਮੈਨੂੰ ਰਹਿਤ ਪਿਆਰੀ ਆ, ਮੈਨੂੰ ਸਿੱਖ ਪਿਆਰਾ ਨਹੀਂ। ਜਿਹੜਾ ਬੰਦਾ ਰਹਿਤ ਵਿੱਚ ਰਹੂਗਾ, ਉਹ ਬੰਦਾ ਰੱਬ ਨੂੰ ਪਿਆਰਾ ਹੈ। ਤੇ ਬਾਬਾ ਜੀ, ਜਦੋਂ ਆਪਾਂ ਰੱਬ ਨਾਲ ਜੁੜ ਹੀ ਗਏ ਹਾਂ, ਜਦੋਂ ਆਪਾਂ ਕਹਿ ਰਹੇ ਹਾਂ ਬਾਰ-ਬਾਰ ਕਿ ਅਸੀਂ ਤਾਂ ਜੀ ਉਹਦੇ ਮਾਲਕ ਦੇ ਬੱਚੇ ਆ, ਅਸੀਂ ਸਿੰਘ ਆ ਉਹਦੇ ਸਾਜੇ ਹੋਏ, ਫਿਰ ਸਾਨੂੰ ਕੀ ਮਤਲਬ ਹੈ ਕਿਸੇ ਦੀ ਇੱਜ਼ਤ ਬਾਰੇ ਜਾ ਕੇ ਖਿਲਾਫ ਗੱਲਾਂ ਕਰਨ ਦਾ? ਕੋਈ ਹੱਕ ਹੈ ਕਿਸੇ ਨੂੰ ਕਹਿਣ ਦਾ?
ਮੈਂ ਤੁਹਾਨੂੰ ਅੱਜ ਵੀ ਕਹਿੰਦੀ ਵੀ ਜਿਹੜੀ ਇੱਕ ਬੋਡੀ ਆ ਨਾ, ਬੰਦੇ ਦੀ ਪ੍ਰਾਪਰਟੀ ਆ ਇੱਕ, ਜਿਹੜੀ ਅੱਲਾ ਪਾਕ ਨੇ ਦਿੱਤੀ ਆ, ਉਹ ਭਲਾਂ ਦੀ ਜਨਾਨੀ ਬਣੇ ਤੇ ਚਾਹੇ ਬਣੇ ਬੰਦਾ। ਤੇ ਮਨਪ੍ਰੀਤ ਬਾਬਾ ਜੀ, ਚਲੋ ਠੀਕ ਹੈ, ਬੰਦੇ ਤਾਂ ਜਨਾਨੀਆਂ ਬਣਦੇ ਆ, ਤੁਸੀਂ ਕਹਿੰਦੇ ਵੀ ਸਾਰੇ ਸਟੂਲੇ ਦੱਸੇ ਆ। ਇੱਕ ਮੈਂ ਵੀਡੀਓ ਦੇਖੀ ਆ ਕੱਲ, ਮੈਨੂੰ ਦਿਖਾਈ ਸੀ ਬਾਬਿਆਂ ਨੇ, ਉਹਦੇ ਚ ਬੋਲਿਆ ਗਿਆ ਵੀ ਜਿੰਨੇ ਬਾਬੇ ਸਾਰੇ ਸਟੂਲੇ ਆ। ਪਹਿਲਾਂ ਤਾਂ ਮੈਂ ਨਾਂ ਪਹਿਲੀ ਵਾਰ ਸੁਣਿਆ ਸਟੂਲੇ। ਚਲੋ, ਇਹ ਜਿਹੜੇ ਸਟੂਲੇ ਆ ਨਾ, ਇਹ ਵੀ ਰੱਬ ਦੇ ਜੀ ਆ, ਇਹ ਵੀ ਉਹਨੇ ਬਣਾਏ ਆ ਉਸ ਅਕਾਲ ਪੁਰਖ ਨੇ, ਇਹ ਵੀ ਉਹਨੇ ਅੱਲਾ ਪਾਕ ਨੇ ਬਣਾ ਕੇ ਭੇਜੇ ਆ। ਤੇ ਮਹੰਤ ਲੋਕਾਂ ਨੂੰ ਅਸੀਂ ਸਰਕਾਰਾਂ ਤੋਂ ਬਿਨਾਂ ਗੱਲ ਨਹੀਂ ਕਰਦੇਗੇ। ਉਹ ਸਾਡੀਆਂ ਸਰਕਾਰਾਂ ਸੀ, ਉਹਨਾਂ ਦੇ ਪੈਰ ਵੀ ਚੁੰਮਦੇ ਆ। ਉਹ ਰੱਬ ਦੇ ਜੀ ਆ, ਉਹਨਾਂ ਨੂੰ ਵੀ ਜੀਣ ਦਾ ਹੱਕ ਹੈ, ਕਿਉਂਕਿ ਰੱਬ ਦੀ ਮਾਰ ਤਾਂ ਉਹਨਾਂ ਨੂੰ ਅੱਗੇ ਹੀ ਵੱਜੀ ਆ। ਤੇ ਜੇ ਅੱਜ ਸਾਨੂੰ ਕਿਤੇ ਵਧੀਆ ਜ਼ਿੰਦਗੀ ਮਾਲਕ ਨੇ ਦਿੱਤੀ ਤਾਂ ਅਸੀਂ ਉਹਨਾਂ ਨੂੰ ਸਟੂਲੇ ਦੱਸਾਂਗੇ? ਇਹ ਸਾਨੂੰ ਹੱਕ ਨਹੀਂ ਬਣਦਾ ਸਟੂਲੇ ਦੱਸਣ ਦਾ।
ਅਹੁਦਾ ਮਿਲਣ ਲੱਗਾ ਬਾਬਾ ਜੀ, ਇੱਕ ਹੀ ਦੇਣ ਲੱਗੇ ਨੇ।
ਇੱਕ ਨਵਾਂ ਤੁਸੀਂ ਮਹੰਤ ਲੋਕਾਂ ਨੂੰ ਤੁਸੀਂ ਇੱਕ ਨਵਾਂ ਇਹ ਇੱਕ ਨਾਂ ਦੇ ਦਿੱਤਾ ਹੈਗਾ, ਸਟੂਲੇ। ਜੈ ਸਰਕਾਰਾਂ ਦੀ, ਜੈ ਮਸਤਾਂ ਦੀ। ਪਹਿਲੀ ਗੱਲ ਤਾਂ ਦੇਖੋ ਜੀ, ਮੇਰੀ ਗੱਲ ਸੁਣੋ, ਜੇ ਤੁਸੀਂ ਗੱਦੀ ਕਰਦੇ ਜਾਂ ਉਸ ਅੱਲਾ ਪਾਕ ਦਾ ਨਾਂ ਲੈਂਦੇ ਹੋ ਤਾਂ ਉੱਥੇ ਤੁਹਾਨੂੰ ਕੋਈ ਡਰ ਭੈ ਹੋਣਾ ਨਹੀਂ ਚਾਹੀਦਾਗਾ। ਸੰਗਤਾਂ ਉੱਥੇ ਹੀ ਆਉਂਦੀਆਂ ਹੁੰਦੀਆਂ ਜਿੱਥੇ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਇਹ ਡਿਊਟੀਆਂ ਆ ਜਿਹੜੀਆਂ ਮਾਲਕ ਸੱਚੀ ਸਰਕਾਰ ਅੱਗੇ ਤੋਂ ਅੱਗੇ ਲਾਉਂਦੀ ਆ। ਹਰ ਕਿਸੇ ਨੇ ਆਪਣੀ ਆਪਣੀ ਡਿਊਟੀ ਭੋਗ ਕੇ ਇਸ ਦੁਨੀਆ ਤੋਂ ਅਲਵਿਦਾ ਕਰ ਦੇਣਾ ਆਪਣੇ ਆਪ ਨੂੰ। ਇਹ ਡਿਊਟੀਆਂ, ਅੱਜ ਮੈਂ ਜੇ ਗੱਦੀ ਤੇ ਬੈਠੀ ਆ, ਅੱਜ ਮੈਂ ਇਹ ਰੋਲ ਨਿਭਾ ਰਹੀ ਆ ਤੇ ਮੈਂ ਅੱਗੇ ਵੀ ਕਿਸੇ ਨੂੰ ਦੇ ਕੇ ਜਾਣੀ ਇਹ ਚੀਜ਼, ਉਹਨੇ ਵੀ ਆਪਣੀ ਡਿਊਟੀ ਨਿਭਾਣੀ ਆ। ਇਹ ਡਿਊਟੀਆਂ ਆ ਮਾਲਕ ਦੇ ਘਰ ਦੀਆਂ।